ਐਨਿਆਂ ਦੇ ਨਸ਼ੇ ਛੁਡਾਏ ਜਾ ਰਹੇ, ਐਨਿਆਂ ਦੇ ਜੀਵਨ ਬਦਲ ਰਹੇ ਆ। ਜਿਨ੍ਹਾਂ ਦੇ ਜੀਵਨ ਬਦਲਦੇ, ਉਹਨਾਂ ਨੂੰ ਪਤਾ ਹੈ ਧਰਮ ਪਰਿਵਰਤਨ ਨਹੀਂ ਹੈ, ਜੀਵਨ ਪਰਿਵਰਤਨ। ਤੁਸੀਂ ਗਵਰਨਮੈਂਟ ਨਹੀਂ ਆ ਕਿ ਤੁਹਾਨੂੰ ਕੋਈ ਆਨਸਰ ਦਿੱਤਾ ਜਾਵੇ, ਤੁਹਾਡੇ ਕੋਲ ਇੱਕ ਵੀ ਪ੍ਰੂਫ ਨਹੀਂ ਆ। apostle ਅੰਕੁਰ ਯੂਸਫ ਨਰੂਲਾ ਜੀ ਦਾ ਔਰ ਪ੍ਰਭੂ ਦੀ ਦਾਸੀ ਦਾ ਉਹਨਾਂ ਨੇ ਪੁਤਲਾ ਬਣਾ ਕੇ ਉੱਤੇ ਫੋਟੋ ਲਾ ਕੇ ਉਹਨੂੰ ਸਾੜਿਆ। ਉਹਨਾਂ ਨੇ ਕੁਛ ਇਹੋ ਜਿਹੇ ਪਰਸਨਾਂ ਨੇ ਜਿਹੜੇ ਖਿਲਾਫੀਅਤ ਕਰਦੇ ਆ ਕ੍ਰਿਸਚੀਅਨਿਟੀ ਦੀ ਪੰਜਾਬ ਦੇ ਵਿੱਚ, ਤਾਂ ਪ੍ਰਭੂ ਦੇ ਦਾਸ ਨੇ ਕੁਛ ਨਹੀਂ ਕੀਤਾ ਤੇ ਖੁਦਾਵੰਦ ਨੇ ਆਪਣੇ ਦਾਸ ਨੂੰ ਹੋਰ ਉੱਚਾ ਕੀਤਾ ਔਰ ਕੁਛ ਲੋਕ ਖੜੇ ਕੀਤੇ, ਠੀਕ ਆ, ਬੁੱਧੀ ਦੇ ਨਾਲ। ਉਹਨਾਂ ਨੇ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਇਆ, ਪਰ ਆਪਣੇ ਆਪ ਹੀ ਕੁਛ ਲੋਕ ਖੜੇ ਹੋਏ ਕ੍ਰਿਸਚਨ। ਉਹਨਾਂ ਨੇ ਦੱਸਿਆ ਕਿ ਤੁਹਾਡੇ ਕੋਲ ਕੋਈ ਪ੍ਰੂਫ ਧਰਮ ਪਰਿਵਰਤਨ ਦਾ, ਤੁਸੀਂ ਗਵਰਨਮੈਂਟ ਨਹੀਂ ਆ ਕਿ ਤੁਹਾਨੂੰ ਕੋਈ ਆਨਸਰ ਦਿੱਤਾ ਜਾਵੇ, ਤੁਹਾਡੇ ਕੋਲ ਇੱਕ ਵੀ ਪ੍ਰੂਫ ਨਹੀਂ ਆ। ਬਸ ਡੈਵਲ ਨੂੰ ਅੱਗ ਲੱਗੀ ਹੋਈ ਕਿ ਲੋਕੀ ਪ੍ਰਭੂ 'ਚ ਵੱਧ ਤੋਂ ਵੱਧ ਕਿੱਦਾਂ ਆਈ ਜਾ ਰਹੇ ਆ। Hallelujah, hallelujah. ਔਰ ਮੈਂ ਵੀਡੀਓ ਸ਼ੇਅਰ ਕੀਤੀ, ਮੈਂ ਸੁਣ ਰਿਹਾ ਸੀ ਜਦੋਂ ਵਿਜ਼ੀਟੇਸ਼ਨ ਤੋਂ ਅਸੀਂ ਆਏ ਤੇ ਇੱਕ ਜੱਟ ਸਿੱਖ ਫੈਮਿਲੀ ਚੋਂ ਇਹ ਤਕਰੀਬਨ ਉਹ ਪੰਜਾਹ ਸਾਲ ਦੀ ਸਿਸਟਰ ਆ, ਉਹ ਸੇਵਾ ਕਰਦੇ ਆ, ਹਸਬੈਂਡ ਵਾਈਫ। ਉਹ ਚੈਸਟ ਤੇ ਹੱਥ ਮਾਰ ਕੇ ਕਹਿ ਰਹੀ ਆ, ਉਹ ਕਹਿੰਦੀ ਉਹ ਪਰਸਨ ਜਿਹਨੇ ਵਿਰੋਧ ਕੀਤਾ ਪ੍ਰਭੂ ਦੇ ਦਾਸ ਦਾ, ਉਹਨੂੰ ਮੇਰੇ ਤੋਂ ਲੈ ਕੇ ਆਓ, ਮੈਂ ਜੱਟ ਸਿੱਖ ਫੈਮਿਲੀ ਚੋਂ ਆ, ਪ੍ਰਭੂ ਯੀਸ਼ੂ ਨੇ ਸਾਡੇ ਜੀਵਨਾਂ ਨੂੰ ਬਦਲ ਦਿੱਤਾ ਹੈ। Hallelujah, hallelujah.
ਕਿੱਦਾਂ ਭਾਨਾ ਕਹਿ ਸਕਦਾ ਹੈ ਕਿ ਸਾਨੂੰ ਖਰੀਦਿਆ ਹੈ? ਮੇਰੇ ਨਾਲ ਭਾਨਾ ਗੱਲ ਕਰੇ, ਮੈਨੂੰ ਪੁੱਛੇ ਆ ਕੇ ਕਿ ਮੈਂ ਧਰਮ ਬਦਲਿਆ ਜਾਂ ਮੈਂ ਪੈਸੇ ਦੇ ਕੇ ਆਈ ਹਾਂ। ਮੈਂ ਤੇ ਕੋਈ ਪੈਸਾ ਨਹੀਂ ਦਿੱਤਾ। ਮੇਰੀਆਂ ਪੰਜੋ ਭੈਣਾਂ ਸਿੱਖ ਫੈਮਿਲੀ ਚ, ਮੇਰੇ ਫਾਦਰ ਆਰਮੀ ਚ ਕੈਪਟਨ ਔਰ ਮੇਰੇ ਫਾਦਰ ਗ੍ਰੰਥੀ ਸੀ। ਅੱਜ ਅਸੀਂ ਸਭ ਭੈਣਾਂ ਬਲੈਸਡ ਹਾਂ ਔਰ ਮੇਰੀ ਛੋਟੀ ਸਿਸਟਰ ਪ੍ਰਚਾਰ ਕਰਦੀ, ਮੇਰਾ ਜੀਜਾ ਪ੍ਰਚਾਰ ਕਰਦਾ ਹੈ। ਸਭ ਭੈਣਾਂ ਗਰੀਬ ਸੀ, ਮਹਾ ਗਰੀਬ, ਔਰ ਮੇਰੇ ਮਾਪੇ ਤੇ ਸ਼ਰਾਬ ਸੀ। ਔਰ ਅੱਜ ਅਸੀਂ ਜਦੋਂ ਯਿਸੂ ਮਸੀਹ ਨੂੰ ਅੰਗੀਕਾਰ ਕੀਤਾ ਔਰ ਪ੍ਰਭੂ ਯਿਸੂ ਮਸੀਹ ਨੇ ਸਾਡੇ ਸਾਰੇ ਸ਼ਰਾਪ ਤੋੜੇ, ਗਰੀਬੀ ਤੋੜੀ। ਅੱਜ ਮੇਰੀਆਂ ਸਾਰੀਆਂ ਭੈਣਾਂ ਵਿਦੇਸ਼ਾਂ 'ਚ ਜਾ ਰਹੀਆਂ ਨੇ, ਪਾਪਾ ankur narula ਨੂੰ ਫੋਲੋ ਕਰ ਰਹੀਆਂ ਨੇ। ਉਹ ਹੁੰਦੇ ਕੌਣ ਨੇ ਸਾਡੇ ਸਪਿਰਚੁਅਲ ਫਾਦਰ ਦੇ ਪੁਤਲੇ ਸਾੜਨ ਵਾਲੇ? ਕਦੀ ਅਸੀਂ ਤੁਹਾਡੇ ਧਰਮਾਂ ਦੇ ਪੁਤਲੇ ਫੂਕੇ ਨੇ? ਸਾਡੇ ਹੀ ਧਰਮ ਨੂੰ, ਕਿਹੜਾ ਧਰਮ ਹੈ ਸਾਡਾ? ਸਾਡੇ ਹੀ ਪਾਸਟਰਾਂ ਨੂੰ, ਸਾਡੇ ਹੀ ਲੋਕਾਂ ਨੂੰ ਤੁਸੀਂ ਐਲੀਗੇਸ਼ਨ ਲਗਾਈ ਜਾ ਰਹੇ, ਲਗਾਈ ਜਾ ਰਹੇ, ਲਗਾਈ ਜਾ ਰਹੇ ਹੋ। ਕਿੱਥੇ ਸਾਡਾ ਧਰਮ ਗਲਤ ਆ, ਦੱਸੋ ਤੁਸੀਂ? ਕੋਈ ਕਿਸੇ ਨੂੰ ਪੈਸਾ ਨਹੀਂ ਦੇ ਰਿਹਾ, ਲੋਕ ਵਿਸ਼ਵਾਸ ਨਾਲ ਆ ਰਹੇ ਨੇ, ਚਾਹੇ ਵੱਡੀਆਂ ਚਰਚਾਂ ਨੇ ਚਾਹੇ ਛੋਟੀਆਂ ਚਰਚਾਂ ਨੇ।
ਕਹਿੰਦੇ ਵੀ ਪੱਚੀ ਪੱਚੀ ਲੱਖ ਰੁਪਇਆ ਦੇ ਕੇ ਧਰਮ ਪਰਿਵਰਤਨ ਹੁੰਦਾ ਹੈ।
ਕੋਈ ਧਰਮ ਨਹੀਂ ਪਰਿਵਰਤਨ ਹੋ ਤੇ ਗਿਆ ਸੀ।
ਇਹ ਕੋਈ ਏਦਾਂ ਦਾ ਨਹੀਂ ਹੁੰਦਾ, ਕੋਈ ਧਰਮ ਪਰਿਵਰਤਨ ਨਹੀਂ ਹੁੰਦਾ। ਮੈਂ
ਮੈਨੂੰ ਮੇਰੇ ਨਾਲ ਗੱਲ ਕਰੇ ਨਾ ਭਾਨਾ, ਮੇਰੇ ਨਾਲ ਭਾਨਾ ਸਭ ਗੱਲ ਕਰੇ ਨਾ ਕਿ ਮੈਂ ਕਹਿੰਦੀ ਵੀ ਮੇਰੀਆਂ ਪੰਜ ਭੈਣਾਂ, ਤੁਹਾਨੂੰ ਹੱਲੇ ਵੀ ਨਹੀਂ ਫੇਤ ਹੁੰਦਾ ਪਿਆ ਕਿ ਅਸੀਂ ਸਿੱਖਾਂ ਦੀਆਂ ਕੁੜੀਆਂ ਵਾਂ। ਮੇਰਾ ਨਾਮ ਨਰਿੰਦਰ ਕੌਰ ਹੈ, ਮੇਰਾ ਕੋਈ ਧਰਮ ਨਹੀਂ ਬਦਲਿਆ, ਪੱਚੀ ਪੈਸੇ ਨਹੀਂ ਕਿਸੇ ਨੇ ਦਿੱਤੇ।
ਲੋਕ ਜਿਹੜੇ ਵਿਰੋਧ ਕਰਦੇ ਆ, ਆਪ ਉਹ ਗਾਲਾਂ ਕੱਢਣਾ ਉਹਨਾਂ ਲਈ ਨਾਰਮਲ ਆ, ਨਸ਼ਾ ਕਰਨਾ ਨਾਰਮਲ ਆ। ਜਿਹੜੇ ਲੋਕ ਵਿਰੋਧ ਕਰਦੇ ਆ, ਉਹ ਕਹਿੰਦੇ ਇਹ ਤੇ ਚੀਜ਼ਾਂ ਨਾਰਮਲ ਆ, ਅੱਛਾ ਇਹਨਾਂ ਨਾਲ ਕੁਛ ਨਹੀਂ। ਔਰ ਜਿਨ੍ਹਾਂ ਦਾ ਵਿਰੋਧ ਕਰਦੇ ਆ, ਉਹਨਾਂ ਦੇ ਖਿਲਾਫ ਇੱਕ ਵੀ ਸਬੂਤ ਨਹੀਂ ਆ ਕਿ ਉਹਨਾਂ ਨੇ ਗਾਲ ਵੀ ਕੱਢੀ ਹੋਵੇ ਕਿਸੇ ਨੂੰ। Hallelujah, hallelujah.
ਐਨਿਆਂ ਦੇ ਨਸ਼ੇ ਛੁਡਾਏ ਜਾ ਰਹੇ, ਐਨਿਆਂ ਦੇ ਜੀਵਨ ਬਦਲ ਰਹੇ ਆ। ਉਹਨਾਂ ਨੂੰ ਜੀਵਨ ਬਦਲ, ਉਹਨਾਂ ਨੂੰ ਡੈਵਲ ਯੂਜ਼ ਕਰ ਰਿਹਾ ਵਾ, ਪਰ ਇਹ ਸੱਚਾਈ ਆ ਕਿ ਉਹਨਾਂ ਦੇ ਵਿੱਚੋਂ ਵੀ ਖੁਦਾਵੰਦ ਚ ਯੀਸ਼ੂ ਚ ਲੋਕ ਆ ਜਾਣੇ ਆ। ਹਾਲੇਲੂਇਆ। ਇੱਕ ਵਾਰੀ ਜ਼ੋਰ ਨਾਲ ਕਹੋ ਹਾਲੇਲੂਇਆ। ਪ੍ਰਭੂ ਦੀ ਤਾਰੀਫ ਕਰਨੀ ਕਦੇ ਬੰਦ ਨਾ ਕਰੋ, ਲੋਕਾਂ ਨੂੰ ਪ੍ਰੇਮ ਕਰਨਾ ਕਦੇ ਬੰਦ ਨਾ ਕਰੋ। ਹਾਲੇਲੂਇਆ।